ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਸਾਥੀਓ ਅੱਜ ਸਵੇਰ ਹੀ ਮੀਡੀਆ ਦੇ ਇੱਕ ਹਿੱਸੇ ਦੇ ਵਿੱਚ ਇੱਕ ਗਲਤ ਪਰਚਾ ਗੱਲ ਨੂੰ ਪ੍ਰਚਾਰਤਾ ਗਿਆ ਸੀ ਕਿ ਪੰਜਾਬ ਸਰਕਾਰ ਨੇ ਕੁਝ ਮਾਰਕੀਟ ਕਮੇਟੀਆਂ ਜਿਹੜੀਆਂ ਉਹ ਪੰਕਤ ਕਮਟੀਆਂ ਗਈਆਂ ਬੰਦ ਕਰ ਦਿੱਤੀਆਂ ਗਈਆਂ ਤੇ ਬਿਲਕੁਲ ਗੁੰਮਰਾਹਕੁੰਨ ਪ੍ਰਚਾਰ ਹੈ ਮੈਂ ਹੁਣੇ-ਹੁਣੇ ਆਪਣੇ ਸਾਥੀ ਵਿਧਾਇਕਾਂ ਦੇ ਨਾਲ ਮਾਰੀਓ ਮੁੱਖ ਮੰਤਰੀ ਪੰਜਾਬ ਸਰਪੰਗਨ ਸਿੰਘ ਮਾਨ੍ਹੋੜਾ ਕੋਲ ਜਾ ਕੇ ਆਇਆ ਹੈ ਔਰ ਉਹਨਾਂ ਨੇ کہا ہے کہ کوئی بھی مارکیٹ کمیٹی منڈی بند نہیں کیتی گئی ہے۔ ہاں جڑے پرانے سائلو ਦਾ ایشو ਸੀ ਜਿਵੇਂ ਪਹਿਲਾਂ ਹੁੰਦਾ ਸੀ ਉਹ ਉਸੇ ਤਰ੍ਹਾਂ ਹੀ ਹੋ ਰਿਹਾ ਹੈ। ਲੇਕਿਨ ਸਗੋਂ ਨਵੀਆਂ ਮੰਡੀਆਂ ਬਣਾਈ ਗਈਆਂ। ਸੋ ਮੈਂ ਆਸ਼ਵਸਤ ਕਰਾਉਣਾ ਚਾਹੁੰਦਾ ਸਾਡੇ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਟੋਲਿਆਂ ਨੂੰ, ਟਰੱਕ ਡਰਾਈਵਰਾਂ ਨੂੰ ਸਾਰਿਆਂ ਨੂੰ ਕਿ ਇਹ ਸਰਕਾਰ ਤੁਹਾਡੀ ਸਰਕਾਰ ਆ, ਤੁਹਾਡੀ ਭਲਾਈ ਲਈ ਬਣੀ ਹੋਈ ਸਰਕਾਰ ਆ। ਤੁਹਾਡੀ ਭਲਾਈ ਦੇ ਵਿੱਚ ਕੋਈ ੜਿੱਕਾ ਬਣਿਆ ਇਸ ਤਰ੍ਹਾਂ ਦਾ ਇੱਕ ਵੀ ਕੰਮ ਨਹੀਂ ਕੀਤਾ ਜਾਏਗਾ ਸੋ ਅਧਿਕਾਰਤ ਤੌਰ ਤੇ ਇਸ ਸੰਬੰਧ ਦੇ ਵਿੱਚ ਮੰਡੀ ਬੋਰਡ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਜਾਣੀ ਹੈ ਸੋ ਬਿਲਕੁਲ ਬੇਫਿਕਰ ਰਹੋ ਸਰਕਾਰ ਤੁਹਾਡੇ ਨਾਲ